ਹਾਂਜੀ ਦੋਸਤੋ, ਕੀ ਹਾਲ ਚਾਲ ਨੇ ਸਾਰਿਆਂ ਨੂੰ? ਸਤਿ ਸ੍ਰੀ ਅਕਾਲ ਜੀ। ਇਸ ਟਾਈਮ ਆਪਾਂ ਨੈਸ਼ਨਲ ਹਾਈਵੇ ਤੇ ਖੜੇ ਆ। ਇਹ ਜਿਹੜਾ ਹਾਈਵੇ ਆ, ਇਧਰੋਂ ਬਰੇਟਿਆਂ ਤੋਂ ਆ ਰਿਹਾ ਤੇ ਇਧਰਲੇ ਪਾਸੇ ਜਾਖਲ ਮੰਡੀ, ਮੂਨਕ, ਅ, ਪਾਤੜਾਂ, ਪਟਿਆਲਾ ਨੂੰ ਜਾ ਰਿਹਾ ਜੀ। ਇਹ ਦੋਸਤੋ, ਤੁਹਾਨੂੰ ਦੱਸਦੇ ਆ ਵੀ ਆ ਜਿਹੜਾ ਇੱਥੇ ਟੂਲ ਪਲਾਜ਼ਾ ਲੱਗਿਆ ਨਾ, ਚੋਟੀਆਂ ਦੇ ਕੋਲੇ ਜਿਹੜੀ ਚੌਂਕੀ ਬਣੀ ਆ, ਚੌਂਕੀ ਦੇ ਕੋਲੇ ਇਹ ਟੂਲ ਪਲਾਜ਼ਾ ਲੱਗਿਆ ਜੀ। ਉਹ ਅੱਜ ਉਨੱਤੀ ਜਨਵਰੀ ਦੋ ਹਜ਼ਾਰ ਚੌਵੀ ਨੂੰ ਇਹ ਸ਼ੁਰੂ ਕਰਤਾ। ਤੁਸੀਂ ਇਧਰਲੇ ਪਾਸੇ ਦੇਖ ਲਓ ਜੀ, ਜਿੰਨੇ ਵੀ ਸਾਧਨ ਇੱਥੋਂ ਦੀ ਲੰਘਣ ਵਾਲੇ ਨੇ, ਉਹਨਾਂ ਦੇ ਰੇਟ ਲਿਸਟ ਇਹਨਾਂ ਨੇ ਲਾਤੀ ਆ। ਕੀ ਕੀ ਰੇਟ ਲਿਸਟ ਆ ਇੱਥੇ ਸਾਹਮਣੇ ਤੁਸੀਂ ਦੇਖ ਲਓ, ਪੰਜਾਹ, ਪਚੱਤਰ, ਅੱਸੀ, ਇੱਕ ਸੌ ਵੀਹ, ਇੱਕ ਸੌ ਪੈਂਹਠ, ਢਾਈ ਸੌ। ਇਹ ਸਾਰੇ ਸਿਸਟਮ ਇਹਨਾਂ ਨੇ ਇੱਥੇ ਲਾ ਕੇ ਤੁਹਾਨੂੰ ਚੇਤਾਵਨੀ ਦੇ ਦਿੱਤੀ ਆ ਵੀ ਅੱਜ ਤੋਂ ਬਾਅਦ ਜੇ ਤੁਸੀਂ ਇੱਥੋਂ ਦੀ ਲੰਘਣਾ ਨਾ, ਤਾਂ ਸਾਡੇ ਕੋਲੇ ਟਿਕਟ ਕਟਾ ਕੇ ਜਾਇਓ। ਇਹ ਹੁਣ ਜਿਹੜੀਆਂ ਟਿਕਟਾਂ ਨੇ, ਆਪਾਂ ਪੰਜ ਸਾਲ ਤੱਕ ਕਟਾਉਣੀਆਂ ਨੇ, ਪੱਕੀਆਂ ਹੋ ਗਈਆਂ ਇਹ। ਚਾਹੇ ਤੁਸੀਂ ਫਾਸਟ ਟੈਗ ਚੋਂ ਕਟਾ ਦਿਓ, ਚਾਹੇ ਫਿਰ ਤੁਸੀਂ ਆਪਣੀ ਜੇਬ ਚੋਂ ਕੱਢ ਕੇ ਰੁਪਈਏ ਇਹਨਾਂ ਨੂੰ ਦੇ ਦਿਓ। ਇੱਕ ਗੱਲ ਹੋਰ ਆ ਜੀ, ਫਾਸਟ ਟੈਗ ਤੇ ਰੁਪਈਏ ਲੱਗਣਗੇ ਇਹਦੇ ਮੁਤਾਬਕ, ਜੇ ਬਿਨਾ ਫਾਸਟ ਟੈਗ ਤੋਂ ਆਉਨੇ ਆ ਤਾਂ ਤਕਰੀਬਨ ਦੁੱਗਣੇ ਰੁਪਈਏ ਲੈਂਦੇ ਨੇ। ਕੱਲ ਅਸੀਂ ਇੱਥੋਂ ਦੀ ਲੰਘੇ ਸੀ, ਕੱਲ ਬਿਲਕੁਲ ਫ੍ਰੀ ਸੀਗਾ। ਅੱਜ ਸਵੇਰੇ ਦੁਬਾਰੇ ਫੇਰ ਲੰਘੇ ਤਾਂ ਤੜਕੀ ਤੜਕੀ ਸਾਨੂੰ ਵੀ ਚੂਨਾ ਲੱਗਿਆ। ਇੱਥੋਂ ਦੀ ਟਿਕਟ ਕਟਾ ਕੇ ਅਸੀਂ ਵੀ ਲੰਘੇ ਆ। ਤੇ ਹੁਣ ਤੁਸੀਂ ਲਾ ਲਓ ਵੀ ਇਹ ਪੰਜ ਸਾਲਾਂ ਵਾਸਤੇ ਇੱਥੇ ਟਿਕਟ ਘਰ ਬਣ ਗਿਆ ਪੱਕਾ। ਕੋਈ ਵੀ ਆਵੇ ਜਾਵੇ, ਆਪਦੀ ਗੌਰ ਕਰ ਲਿਓ ਜੀ। ਚੋਟੀਆਂ ਵਾਲਾ ਜਿਹੜਾ ਟੂਲ ਪਲਾਜ਼ਾ ਗਾ, ਉਹ ਮਿੱਤਰੋ ਹੁਣ ਚੱਲ ਚੁੱਕਿਆ ਗਾ। ਅੱਜ ਤੋਂ ਸ਼ੁਰੂ ਆ, ਸਵੇਰ ਤੋਂ ਪਹਿਲੀ ਟਿਕਟ ਇਹਨਾਂ ਨੇ ਸਾਡੀ ਕੱਟੀ ਆ। ਤੇ ਅਸੀਂ ਆਖਿਆ ਵੀ ਚੱਲ ਸਾਰੇ ਦੋਸਤਾਂ ਮਿੱਤਰਾਂ ਨੂੰ ਦੱਸ ਦਈਏ, ਕਿਉਂਕਿ ਅਗਲਾ ਕਹਿੰਦਾ ਵੀ ਉਹ ਕਿਹੜਾ ਚੱਲਿਆ ਹਜੇ। ਹੁਣ ਤੁਸੀਂ ਆਪਦਾ ਦੇਖ ਲਿਓ ਜੀ, ਇਹ ਟੂਲ ਪਲਾਜ਼ਾ ਚੱਲ ਚੁੱਕਿਆ ਗਾ। ਠੀਕ ਆ ਜੀ, ਇੱਧਰ ਆਉਣ ਜਾਣ ਵਾਲੇ ਆਪਦੀ ਜੇਬ 'ਚ ਜ਼ਰੂਰ ਪੈਸੇ ਪਾ ਕੇ ਜਾਂ ਫਾਸਟ ਟੈਗ 'ਚ ਪੈਸੇ ਪਾ ਕੇ ਆਉਣ। ਤੇ ਸਾਰਿਆਂ ਨੂੰ ਇਹ ਜਾਣਕਾਰੀ ਅੱਗੇ ਤੋਂ ਅੱਗੇ ਜ਼ਰੂਰ ਸਾਂਝੀ ਕਰਿਓ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ। ਸੋ ਧੰਨਵਾਦ ਸਾਰਿਆਂ ਦਾ।